ਹੈਲੋ ਸਟੂਡੈਂਟ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਅੱਜ ਆਪਾਂ ਅੱਠਵੀਂ ਕਲਾਸ ਦੇ ਲਈ ਸਮਾਜਿਕ ਸਿੱਖਿਆ ਦਾ ਜੋ ਪ੍ਰੀ ਬੋਰਡ ਪੇਪਰ ਹੋਣ ਜਾ ਰਿਹਾ ਦੋ ਹਜ਼ਾਰ ਛੱਬੀ ਦਾ, ਉਸ ਨੂੰ ਸੋਲਵ ਕਰਾਂਗੇ। ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ, ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਆ। ਤੇ ਆਪਣੇ ਜਿਹੜੇ ਸਬਸਕ੍ਰਾਈਬਰਸ ਨੇ ਬੇਟਾ, ਉਹਦੇ ਜਿਹੜੇ ਸਬਸਕ੍ਰਾਈਬ ਨੇ ਉਹ ਪੈਂਤੀ ਕੇ ਹੋ ਚੁੱਕੇ ਨੇ ਐਂਡ ਛੱਤੀ ਕੇ ਜ਼ਰੂਰ ਕਰਵਾ ਦਿਓ ਅੱਜ ਦੀ ਅੱਜ। ਫਿਰ ਆਪਾਂ ਹੋਰ ਵੀ ਵੀਡੀਓਜ਼ ਹੈ ਜਿਹੜੀਆਂ ਅਪਲੋਡ ਕਰਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਤੁਹਾਡੇ ਸਤਾਰਾਂ ਫਰਵਰੀ ਤੋਂ ਜਿਹੜੇ ਬੇਟਾ ਪੇਪਰ ਸ਼ੁਰੂ ਹੋਣ ਜਾ ਰਹੇ ਆ ਐਂਡ ਤੁਹਾਡਾ ਪਹਿਲਾ ਪੇਪਰ ਇੰਗਲਿਸ਼ the. And ਤੁਹਾਡੇ ਜਿਹੜੇ ਬਹੁਤ ਸਾਰੇ ਪੇਪਰ ਮੇਰੇ ਕੋਲ ਆ ਵੀ ਚੁੱਕੇ ਨੇ, ਜੋ ਫਾਈਨਲ ਪੇਪਰਾਂ ਦੇ ਵਿੱਚ ਬਹੁਤ ਇੰਪੋਰਟੈਂਟ ਹੋਣਗੇ, ਤੇ ਉਹਨਾਂ ਨੂੰ ਦੇਖਣ ਦੇ ਲਈ ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਕਿਉਂਕਿ ਫਾਈਨਲ ਪੇਪਰਾਂ ਦੇ ਵਿੱਚ ਜਸਟ ਤੁਹਾਡੇ ਸੋਲਾਂ ਦਿਨ ਹੀ ਰਹਿ ਗਏ ਆ ਸਮਝੋ, ਠੀਕ ਹੈ? ਤੇ ਅੱਸੀ ਨੰਬਰਾਂ ਦਾ ਤੁਹਾਡਾ ਪੇਪਰ ਆਏਗਾ। ਐਂਡ ਸਭ ਤੋਂ ਪਹਿਲਾਂ ਹੈਗਾ ਸਹੀ ਵਿਕਲਪਾਂ ਦੀ ਚੋਣ ਕਰੋ, ਜੋ ਕਿ ਤੁਹਾਡੇ ਦਸ ਨੰਬਰਾਂ ਦੇ ਹੋਣਗੇ। ਐਂਡ ਇਹਦੇ ਵਿੱਚ ਆਪਣੇ ਕੋਲੇ ਪਹਿਲਾ ਪ੍ਰਸ਼ਨ ਹੈ, ਜਿਹੜੇ ਸਾਧਨ ਮੌਜੂਦ ਤਾਂ ਹਨ ਪਰ ਉਹਨਾਂ ਦੀ ਕੋਈ ਵਰਤੋਂ ਹੀ ਨਹੀਂ ਹੁੰਦੀ, ਉਹਨਾਂ ਨੂੰ ਕਿਹੜੇ ਸਾਧਨ ਕਿਹਾ ਜਾਂਦਾ? ਤੇ ਉਹਦਾ ਰਾਈਟ ਆਨਸਰ ਆਊਗਾ ਸੰਭਾਵਿਤ ਸਾਧਨ। ਇਸ ਤੋਂ ਅੱਗੇ, ਉਹ ਨਰਮ ਤੇ ਭੂਰੇ ਰੰਗ ਦੀ ਧਾਤ ਕਿਹੜੀ ਹੈ ਜਿਹੜੀ ਅਗਨੀ ਤੇ ਰੂਪਾਂਤਰਿਤ ਚਟਾਨਾਂ ਵਿੱਚੋਂ ਮਿਲਦੀ ਹੈ? ਤੇ ਉਹਦਾ ਰਾਈਟ ਆਨਸਰ ਤੁਹਾਡਾ ਆਊਗਾ ਤਾਂਬਾ। ਇਸ ਤੋਂ ਅੱਗੇ ਹੈਗਾ ਆਪਣੇ ਕੋਲੇ, ਪ੍ਰਿਥਵੀ ਦੇ ਅੰਦਰ ਜਿਹੜੇ ਭੁਚਾਲ ਤਰੰਗਾਂ ਉੱਠਦੀਆਂ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ? ਤੇ ਉਹਦਾ ਰਾਈਟ ਆਨਸਰ ਹੈ ਉਦਗਮ ਕੇਂਦਰ। ਇਹ ਤੋਂ ਅੱਗੇ, ਫਰਾਂਸੀਸੀਆਂ ਨੇ ਭਾਰਤ 'ਚ ਵਿੱਚ ਹੇਠਾਂ ਲਿਖੀਆਂ ਬਸਤੀਆਂ ਵਿੱਚੋਂ ਕਿਹੜੀ ਬਸਤੀ ਸਥਾਪਿਤ ਨਹੀਂ ਕੀਤੀ? ਤੇ ਇਹਦਾ ਰਾਈਟ ਆਨਸਰ ਆਊਗਾ ਆਪਣੇ ਕੋਲੇ ਬਾਸੀਨ। ਇਸ ਤੋਂ ਅੱਗੇ ਹੈਗਾ ਆਪਣੇ ਕੋਲੇ, ਕਿਸ ਐਕਟ ਅਨੁਸਾਰ ਕਾਰਜਪਾਲਿਕਾ ਤੋਂ ਅਲੱਗ ਵਿਧਾਨਪਾਲਿਕਾ ਦੀ ਸਥਾਪਨਾ ਕੀਤੀ ਗਈ? ਤੇ ਇਹਦਾ ਰਾਈਟ ਆਨਸਰ ਆਊਗਾ ਚਾਰ ਚਾਰਟਰ ਐਕਟ ਅਠਾਰਾਂ ਸੌ ਤਰਵੰਜਾ ਈਸਵੀ। ਇਹ ਤੋਂ ਅੱਗੇ ਹੈਗਾ ਆਪਣੇ ਕੋਲੇ, ਬਿਹਾਰ ਵਿੱਚ ਕਿਸ ਕਬੀਲੇ ਦੇ ਲੋਕਾਂ ਨੇ ਅੰਗਰੇਜ਼ੀ ਸਰਕਾਰ ਵਿਰੁੱਧ ਵਿਦਰੋਹ ਕੀਤਾ? ਤੇ ਇਹਦਾ ਰਾਈਟ ਆਨਸਰ ਮੁੰਡਾ। ਇਸ ਤੋਂ ਅੱਗੇ ਸੱਤਵਾਂ, ਦੱਖਣੀ ਭਾਰਤ ਦੇ ਵਿੱਚ ਕੌਫੀ ਦਾ ਪਹਿਲਾ ਬਾਗ ਕਦੋਂ ਲਗਾਇਆ ਗਿਆ? ਤੇ ਇਹਦਾ ਰਾਈਟ ਆਨਸਰ ਆਊਗਾ ਅਠਾਰਾਂ ਸੌ ਚਾਲੀ ਈਸਵੀ ਦੇ ਵਿੱਚ। ਇਹ ਤੋਂ ਅੱਗੇ, ਮਹਾਤਮਾ ਗਾਂਧੀ ਜੀ ਨੇ ਸਿਵਲ ਦਾ ਫਰਮਾਨੀ ਅੰਦੋਲਨ ਕਦੋਂ ਚਲਾਇਆ? ਤੇ ਇਹਦਾ ਰਾਈਟ ਆਨਸਰ ਆਊਗਾ ਆਪਣੇ ਕੋਲੇ ਉੱਨੀ ਸੌ ਤੀਹ ਦੇ ਵਿੱਚ। ਇਹ ਤੋਂ ਅੱਗੇ ਹੈਗਾ ਆਪਣੇ ਕੋਲੇ, ਸੰਵਿਧਾਨ ਨੂੰ ਨਿਯਮਤ ਰੂਪ ਦੇਣ ਦੇ ਲਈ ਬਣਾਈ ਮਸੌਦਾ ਕਮੇਟੀ ਦੇ ਵਿੱਚ ਕਿੰਨੇ ਮੈਂਬਰ ਹੁੰਦੇ ਆ? ਤੇ ਇਹਦਾ ਰਾਈਟ ਆਨਸਰ ਸੱਤ। ਇਹ ਤੋਂ ਅੱਗੇ ਹੈਗਾ, ਸੰਵਿਧਾਨ ਦੀ ਰੱਖਿਅਕ, ਲੋਕਤੰਤਰ ਦੀ ਪਹਿਰੇਦਾਰ, ਅਧਿਕਾਰਾਂ ਤੇ ਸੁਤੰਤਰ ਦੀ ਸਮਰਥਕ ਕਿਸ ਨੂੰ ਮੰਨਿਆ ਗਿਆ ਹੈ? ਤੇ ਇਹਦਾ ਰਾਈਟ ਆਨਸਰ ਆਊਗਾ ਆਪਣੇ ਕੋਲੇ ਨਿਆਂਪਾਲਿਕਾ। ਈੜੀ ਆਪਸ਼ਨ ਬਿਲਕੁਲ ਸਹੀ ਆ। ਇਹ ਤੋਂ ਅੱਗੇ ਹੈਗਾ ਆਪਣੇ ਕੋਲੇ ਭਾਗ ਆੜਾ। ਭਾਗ ਆੜੇ ਦੇ ਵਿੱਚ ਕੀ ਆਪਣੇ ਕੋਲੇ ਵਸਤੂਨਿਸ਼ਠ ਪ੍ਰਸ਼ਨ ਤੇ ਇੱਕ ਇੱਕ ਨੰਬਰਾਂ ਦੇ ਹੋਣਗੇ ਸਾਰੇ ਪ੍ਰਸ਼ਨ ਜਿਹੜੇ ਆ ਲਾਜ਼ਮੀ ਆ, ਇਹ ਵੀ ਤੁਹਾਡੇ ਦਸ ਨੰਬਰਾਂ ਦੇ ਹੋਣਗੇ। ਇਹਦੇ ਵਿੱਚ ਦੇਖੋ, ਆਪਣੇ ਕੋਲ ਸਭ ਤੋਂ ਪਹਿਲਾਂ ਹੈਗਾ ਖਾਲੀ ਥਾਵਾਂ। ਡੈਸ਼ ਨੂੰ ਖੇਤੀਬਾੜੀ ਖੇਡ ਖੇਤੀਬਾੜੀ ਅਤੇ ਪੇਂਡੂ ਕਰਜ਼ੇ ਪ੍ਰਦਾਨ ਕਰਨ ਦੀ ਅਹਿਮ ਭੂਮਿਕਾ ਸੌਂਪੀ ਗਈ ਹੈ। ਤੇ ਇਹਦਾ ਰਾਈਟ ਆਨਸਰ ਆਊਗਾ ਆਪਣੇ ਕੋਲੇ ਨਬਾਰਡਰ। ਤਾਂ ਪਹਿਲੇ ਦਾ ਆਨਸਰ ਲਿਖਣਾ ਨਬਾਰਡਰ। ਇਸ ਤੋਂ ਅੱਗੇ ਹੈਗਾ ਆਪਣੇ ਕੋਲੇ, ਅਠਾਰ੍ਹਵੀਂ ਸਦੀ ਦੇ ਵਿੱਚ ਭਾਰਤ ਵਿੱਚ ਡੈਸ਼ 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 ਪਠਾਨ ਅਤੇ ਰਾਜਪੂਤ ਆਦਿ ਨਵੀਆਂ ਸ਼ਕਤੀਆਂ ਦਾ ਉਭਾਰ ਹੋਇਆ। ਤੇ ਇਹਦਾ ਰਾਈਟ ਆਨਸਰ ਤੁਹਾਡਾ ਆਊਗਾ ਮਰਾਠੇ ਸਿੱਖ।
ਦੋ ਲਿਖ ਦਿਓ, ਮਰਾਠੇ ਤੇ ਸਿੱਖ। ਇਹ ਤੋਂ ਅੱਗੇ ਹੈਗਾ ਆਪਣੇ ਕੋਲੇ ਸਮਾਜ ਚਾਰ ਵਰਗਾਂ ਵਿੱਚ ਵੰਡਿਆ ਹੋਇਆ ਸੀ, ਬ੍ਰਾਹਮਣ, ਕਸ਼ੱਤਰੀ ਤੇ ਵੈਸ਼, ਠੀਕ ਹੈ, ਤੇ ਸ਼ੂਦਰ। ਇਸ ਤੋਂ ਅੱਗੇ ਡੈਸ਼ ਪਹਿਲੀ ਸੂਚਨਾ ਰਿਪੋਰਟ ਨੂੰ ਕਹਿੰਦੇ ਹਨ, ਤੇ ਇਹ ਆਊਗਾ ਆਪਣੇ ਕੋਲੇ ਐਫ ਆਈ ਤੇ ਆਰ। ਇਸ ਤੋਂ ਅੱਗੇ ਹੈਗਾ ਆਪਣੇ ਕੋਲੇ ਸਹੀ ਜਾਂ ਗਲਤ ਦਾ ਨਿਸ਼ਾਨ ਲਗਾਓ। ਜਦੋਂ ਇੱਕ ਬਿਮਾਰੀ ਫੈਲ ਕੇ ਬਹੁਤ ਵੱਡੇ ਪੱਧਰ ਤੇ ਲੋਕਾਂ ਉੱਤੇ ਮਾਰੂ ਹਮਲਾ ਕਰਦੀ ਹੈ ਤਾਂ ਉਸ ਨੂੰ ਮਹਾਮਾਰੀ ਕਿਹਾ ਜਾਂਦਾ, ਤੇ ਇਹ ਆਪਣੇ ਕੋਲ ਬਿਲਕੁਲ ਸਹੀ ਆਊਗਾ। ਇਸ ਤੋਂ ਅੱਗੇ ਵਾਰ ਮੈਮੋਰੀਅਲ ਸਰ ਸੰਸਾਰ ਦੀ ਪਹਿਲੀ ਜੰਗ ਵਿੱਚ ਸ਼ਹੀਦ ਹੋਏ ਸੈਨਿਕਾਂ ਦੀ ਯਾਦ ਵਿੱਚ ਬਣਾਈ ਗਈ ਹੈ, ਤੇ ਇਹਦਾ ਰਾਈਟ ਆਨਸਰ ਸਹੀ। ਇਸ ਤੋਂ ਅੱਗੇ ਕਾਨੂੰਨ ਅਨਿਸ਼ਚਿਤ ਨਿਯਮ ਹੁੰਦੇ ਹਨ, ਤੇ ਇਹ ਆਪਣੇ ਕੋਲੇ ਗਲਤ ਆ। ਇਸ ਤੋਂ ਅੱਗੇ ਆਪਣੇ ਕੋਲੇ ਪ੍ਰਸ਼ਨਾਂ ਦੇ ਉੱਤਰ, ਜੋ ਕਿ ਇੱਕ ਇੱਕ ਸ਼ਬਦ ਜਾਂ ਇੱਕ ਵਾਕ ਦੇ ਵਿੱਚ ਦੇਣਾ। ਸਭ ਤੋਂ ਪਹਿਲਾਂ ਹੈਗਾ ਮੱਕੀ ਤੋਂ ਕੀ ਕੀ ਤਿਆਰ ਕੀਤਾ ਜਾਂਦਾ। ਦੂਸਰਾ ਹੈਗਾ ਅੰਗਰੇਜ਼ਾਂ ਨੇ ਭਾਰਤ ਵਿੱਚ ਆਪਣੀ ਪਹਿਲੀ ਵਪਾਰਕ ਫੈਕਟਰੀ ਕਦੋਂ ਤੇ ਕਿੱਥੇ ਸਥਾਪਿਤ ਕੀਤੀ, ਤੇ ਏਟੀਐਮ ਦਾ ਪੂਰਾ ਨਾਮ। ਤੇ ਤੁਸੀਂ ਦੇਖ ਸਕਦੇ ਹੋ ਆਪਣੇ ਕੋਲੇ ਮੱਕੀ ਤੋਂ ਗਲੂਕੋਜ਼, ਸਟਾਰਚ ਤੇ ਤੇਲ ਤਿਆਰ ਕੀਤਾ ਜਾਂਦਾ। ਇਹ ਤੋਂ ਅੱਗੇ ਅੰਗਰੇਜ਼ਾਂ ਨੇ ਭਾਰਤ ਵਿੱਚ ਆਪਣੀ ਪਹਿਲੀ ਵਪਾਰਕ ਫੈਕਟਰੀ ਕਦੋਂ ਤੇ ਕਿੱਥੇ ਸਥਾਪਿਤ ਕੀਤੀ? ਅੰਗਰੇਜ਼ਾਂ ਨੇ ਆਪਣੀ ਪਹਿਲੀ ਵਪਾਰਕ ਫੈਕਟਰੀ ਸੋਲਾਂ ਸੌ ਬਾਰਾਂ ਈਸਵੀ ਦੇ ਵਿੱਚ ਸੂਰਤ ਵਿਖੇ ਸਥਾਪਿਤ ਕੀਤੀ। ਏਟੀਐਮ ਦਾ ਪੂਰਾ ਨਾਮ ਹੈਗਾ ਆਟੋਮੈਟਿਕ ਟੈਲਰ ਮਸ਼ੀਨ, ਠੀਕ ਹੈ। ਇਸ ਤੋਂ ਅੱਗੇ ਹੈਗਾ ਆਪਣੇ ਕੋਲੇ ਸਾਰੇ ਪ੍ਰਸ਼ਨ ਲਾਜ਼ਮੀ ਨੇ, ਪ੍ਰਸ਼ਨ ਦਾ ਉੱਤਰ ਤੁਸੀਂ ਤੀਹ ਤੋਂ ਪੰਜਾਹ ਸ਼ਬਦਾਂ ਦੇ ਵਿੱਚ ਦੇਣਾ। ਇਹ ਆਪਣੇ ਕੋਲ ਅਠਾਰਾਂ ਨੰਬਰਾਂ ਦੇ ਹੋਣਗੇ, ਯਾਨੀ ਤਿੰਨ ਤਿੰਨ ਅੰਕਾਂ ਵਾਲੇ ਪ੍ਰਸ਼ਨ ਆ ਇਹ। ਤੇ ਪਹਿਲਾ ਪ੍ਰਸ਼ਨ ਆਪਾਂ ਦੇਖ ਲੈਂਦੇ ਹਾਂ। ਪਹਿਲਾਂ ਆਪਾਂ ਸਾਰੇ ਬੇਟਾ ਪ੍ਰਸ਼ਨ ਪੜ੍ਹ ਲੈਂਦੇ ਹਾਂ ਐਂਡ then ਆਪਾਂ ਇਹਨਾਂ ਦੇ ਆਨਸਰ ਦੇਖਾਂਗੇ। ਪਹਿਲਾ ਹੈਗਾ ਪਾਣੀ ਦੀ ਸੰਭਾਲ ਕਿਵੇਂ ਕੀਤੀ ਜਾ ਸਕਦੀ ਹੈ, ਕਿਹੜੇ-ਕਿਹੜੇ ਉਪਾਅ ਸਾਨੂੰ ਮਹਾਂਮਾਰੀ ਵਰਗੀ ਆਫਤ ਤੋਂ ਬਚਾ ਸਕਦੇ ਹਨ, ਪੱਛਮੀ ਸਿੱਖਿਆ ਪ੍ਰਣਾਲੀ ਦੇ ਪ੍ਰਭਾਵ ਲਿਖੋ, ਸਾਈਮਨ ਕਮਿਸ਼ਨ ਬਾਰੇ ਕੀ ਜਾਣਦੇ ਹੋ ਤੁਸੀਂ, ਤੇ ਰਾਸ਼ਟਰੀ ਏਕਤਾ ਤੇ ਅਖੰਡਤਾ ਤੋਂ ਕੀ ਭਾਵ ਹੈ, ਸੰਸਦ ਵਿੱਚ ਕਾਨੂੰਨ ਕਿਵੇਂ ਬਣਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਆਪਣੇ ਕੋਲ ਪਾਣੀ ਦੀ ਸੰਭਾਲ ਕਿਵੇਂ ਕੀਤੀ ਜਾਂਦੀ ਹੈ। ਉੱਤਰ ਹੈਗਾ ਪਾਣੀ ਇੱਕ ਬਹੁਤ ਹੀ ਮਹੱਤਵਪੂਰਨ ਸਾਧਨ ਹੈ, ਇਸ ਲਈ ਇਸ ਦੀ ਸੰਭਾਲ ਬਹੁਤ ਜ਼ਰੂਰੀ ਹੈ। ਇਸ ਦੀ ਸੰਭਾਲ ਹੇਠਾਂ ਲਿਖੇ ਤਰੀਕਿਆਂ ਦੇ ਨਾਲ ਕੀਤੀ ਜਾ ਸਕਦੀ ਹੈ। ਤੇ ਦੇਖ ਤੁਸੀਂ ਦੇਖ ਸਕਦੇ ਹੋ ਪਾਣੀ ਦੀ ਲੋੜ ਤੋਂ ਜ਼ਿਆਦਾ ਵਰਤੋਂ ਨਹੀਂ ਕਰਨੀ ਚਾਹੀਦੀ। ਦੂਸਰਾ ਹੈਗਾ ਸਿੰਚਾਈ ਦੀਆਂ ਨਵੀਆਂ ਵਿਧੀਆਂ ਦਾ ਪ੍ਰਯੋਗ ਕੀਤਾ ਜਾਵੇ, ਉਦਾਹਰਣ ਵਜੋਂ ਫੁਹਾਰਿਆਂ ਦੁਆਰਾ ਸਿੰਚਾਈ। ਇਸ ਤੋਂ ਅੱਗੇ ਆਪਣੇ ਕੋਲੇ ਇਹ ਤੋਂ ਅੱਗੇ ਹੈਗਾ ਆਪਣੇ ਕੋਲੇ ਵਰਖਾ ਦੇ ਪਾਣੀ ਨੂੰ ਜ਼ਮੀਨਦੋਜ਼ ਖੂਹਾਂ ਦੁਆਰਾ ਜ਼ਮੀਨ ਦੇ ਅੰਦਰ ਲਿਆਇਆ ਜਾਵੇ ਤਾਂ ਕਿ ਜ਼ਮੀਨ ਹੇਠਲੇ ਪਾਣੀ ਦਾ ਪੱਧਰ ਉੱਚਾ ਹੋ ਸਕੇ। ਇਸ ਤੋਂ ਅੱਗੇ ਹੈਗਾ ਆਪਣੇ ਕੋਲੇ ਪ੍ਰਯੋਗ ਕੀਤੇ ਗਏ ਪਾਣੀ ਨੂੰ ਦੁਬਾਰਾ ਪ੍ਰਯੋਗ ਕਰਨ ਯੋਗ ਬਣਾਇਆ ਜਾਵੇ। ਤੇ ਪੰਜਵਾਂ ਜੋ ਆਪਣੇ ਕੋਲ ਪੁਆਇੰਟ ਹੈ, ਕਹਿੰਦੇ ਸੀਵਰੇਜ ਦੇ ਪਾਣੀ ਨੂੰ ਸਾਫ਼ ਕਰਕੇ ਸਿੰਚਾਈ ਲਈ ਵਰਤਿਆ ਜਾ ਸਕਦਾ ਹੈ। ਅਸਲ ਦੇ ਵਿੱਚ ਪਾਣੀ ਦਾ ਪ੍ਰਯੋਗ ਸੋਚ ਸਮਝ ਕੇ ਕਰਨਾ ਚਾਹੀਦਾ ਹੈ ਤੇ ਇਸ ਨੂੰ ਵਿਅਰਥ ਵਹਿਣ ਤੋਂ ਰੋਕਣਾ ਚਾਹੀਦਾ ਹੈ। ਤੇ ਅਗਲਾ ਪ੍ਰਸ਼ਨ ਆਪਣੇ ਕੋਲੇ ਕਿਹੜੇ-ਕਿਹੜੇ ਉਪਾਅ ਸਾਨੂੰ ਮਹਾਮਾਰੀ ਵਰਗੀ ਆਫਤ ਤੋਂ ਬਚਾ ਸਕਦੇ ਹਨ? ਪਹਿਲਾ ਹੈਗਾ ਉੱਤਰ ਦੇ ਵਿੱਚ ਪਹਿਲਾ ਪੁਆਇੰਟ, ਮਹਾਮਾਰੀ ਤੋਂ ਬਚਣ ਦਾ ਸਭ ਤੋਂ ਚੰਗਾ ਤਰੀਕਾ ਇਹ ਹੈ ਕਿ ਬਿਮਾਰੀਆਂ ਤੋਂ ਹੀ ਬਚਿਆ ਜਾਵੇ। ਸ਼ੁੱਧ ਸਾਫ਼ ਪਾਣੀ ਅਤੇ ਸਾਫ਼ ਸੁਥਰਾ ਵਾਤਾਵਰਣ ਸਾਨੂੰ ਬਿਮਾਰੀਆਂ ਤੋਂ ਬਚਾ ਸਕਦਾ ਹੈ। ਦੂਸਰਾ ਪੁਆਇੰਟ ਹੈ, ਬਿਮਾਰੀ ਫੈਲਣ ਤੇ ਡਾਕਟਰੀ ਸਹੂਲਤਾਂ ਦਾ ਉਚਿਤ ਪ੍ਰਬੰਧ ਹੋਣਾ ਚਾਹੀਦਾ ਹੈ। ਇਸ ਲਈ ਹਸਪਤਾਲਾਂ ਦੇ ਵਿੱਚ ਇਲਾਜ ਦੀ ਪੂਰੀ ਵਿਵਸਥਾ ਹੋਣੀ ਚਾਹੀਦੀ ਹੈ। ਸ਼ਹਿਰਾਂ ਦੇ ਆਸ-ਪਾਸ ਗੰਦੀ ਬਸਤੀਆਂ ਨੂੰ ਵਿਕਸਿਤ ਨਾ ਹੋਣ ਦਿੱਤਾ ਜਾਵੇ। ਸ਼ਹਿਰਾਂ, ਪਿੰਡਾਂ ਅਤੇ ਸਕੂਲਾਂ ਦੇ ਵਿੱਚ ਨਿਯਮਿਤ ਤੌਰ 'ਤੇ ਨਿਯਮਿਤ ਤੌਰ ਦੇ ਨਾਲ ਬਿਮਾਰੀ ਦੀ ਜਾਂਚ ਹੋਣੀ ਚਾਹੀਦੀ ਹੈ ਤਾਂ ਕਿ ਮਹਾਮਾਰੀ ਦੇ ਖਤਰੇ ਤੋਂ ਬਚਿਆ ਜਾ ਸਕੇ। ਅਗਲਾ ਪ੍ਰਸ਼ਨ ਆਪਣੇ ਕੋਲੇ ਜੋ ਹੈਗਾ ਆ, ਉਹ ਹੈ ਪੱਛਮੀ ਸਿੱਖਿਆ ਪ੍ਰਣਾਲੀ ਦੇ ਪ੍ਰਭਾਵ ਲਿਖੋ। ਪੱਛਮੀ ਸਿੱਖਿਆ ਪ੍ਰਣਾਲੀ ਹੇਠਾਂ ਲਿਖੇ ਪ੍ਰਭਾਵ ਪਾਏ ਗਏ ਹਨ ਤੇ ਇਹਦੇ ਵਿੱਚ ਤੁਸੀਂ ਕੀ ਲਿਖਣਾ ਆ? ਸਿੱਖਿਆ ਪ੍ਰਣਾਲੀ ਮਹਿੰਗੀ ਹੋਣ ਕਾਰਨ ਜ਼ਿਆਦਾਤਰ ਲੋਕ ਅਨਪੜ੍ਹ ਹੀ ਰਹਿ ਗਏ। ਤੇ ਦੂਸਰਾ ਪੁਆਇੰਟ ਹੈਗਾ ਆਪਣੇ ਕੋਲੇ, ਅੰਗਰੇਜ਼ਾਂ ਅੰਗਰੇਜ਼ੀ ਸਿੱਖਿਆ ਨੇ ਉੱਚ ਸਿੱਖਿਆ ਦੇ ਵਿੱਚ ਭਾਰਤੀ ਭਾਸ਼ਾਵਾਂ ਨੂੰ ਕੋਈ ਮਹੱਤਵ ਨਾ ਦਿੱਤਾ। ਨਤੀਜੇ ਵਜੋਂ ਭਾਰਤੀ ਭਾਸ਼ਾਵਾਂ ਦਾ ਵਿਕਾਸ ਨਾ ਹੋ ਸਕਿਆ, ਜਿਸ ਦੇ ਨਾਲ ਭਾਰਤੀਆਂ ਦਾ ਉੱਚ ਸਿੱਖਿਆ ਨਾਲੋਂ ਸੰਪਰਕ ਟੁੱਟ ਗਿਆ। ਤੇ ਤੀਸਰਾ ਪੁਆਇੰਟ ਹੈ ਆਪਣੇ ਕੋਲੇ, ਪੱਛਮੀ ਸਿੱਖਿਆ ਪ੍ਰਾਪਤ ਭਾਰਤੀ ਨੂੰ ਵਿਦੇਸ਼ੀ ਇਤਿਹਾਸ ਪੜ੍ਹਨ ਦਾ ਮੌਕਾ ਮਿਲਿਆ। ਤੇ ਇਹਨਾਂ ਦੇ ਸਕਰੀਨਸ਼ਾਟ ਵੀ ਤੁਸੀਂ ਨਾਲ ਦੀ ਨਾਲ ਲੈ ਲੈਣੇ ਹਨ। ਇਸ ਤੋਂ ਅੱਗੇ ਆਪਣੇ ਕੋਲੇ ਸਾਈਮਨ ਕਮਿਸ਼ਨ ਬਾਰੇ ਤੁਸੀਂ ਕੀ ਜਾਣਦੇ ਹੋ? ਤੇ ਅੰਗਰੇਜ਼ੀ ਸਰਕਾਰ ਨੇ ਉੱਨੀ ਸੌ ਉੱਨੀ ਈਸਵੀ ਦੇ ਸੁਧਾਰ ਐਕਟ ਦੀ ਜਾਂਚ ਲਈ ਉੱਨੀ ਸੌ ਅਠਾਈ ਈਸਵੀ ਦੇ ਵਿੱਚ ਸਾਈਮਨ ਕਮਿਸ਼ਨ ਭਾਰਤ ਵਿੱਚ ਆਇਆ। ਇਸ ਕਮਿਸ਼ਨ ਦੇ ਸੱਤ ਮੈਂਬਰ ਸਨ, ਪਰ ਇਹਨਾਂ ਦੇ ਵਿੱਚ ਕੋਈ ਵੀ ਭਾਰਤੀ ਮੈਂਬਰ ਨਹੀਂ ਸੀ। ਇਸ ਲਈ ਇਸ ਕਮਿਸ਼ਨ ਦਾ ਕਾਲੀਆਂ ਝੰਡੀਆਂ ਅਤੇ ਸਾਈਮਨ ਵਾਪਸ ਜਾਓ ਦੇ ਨਾਅਰਿਆਂ ਦੇ ਨਾਲ ਜ਼ੋਰਦਾਰ ਵਿਰੋਧ ਕੀਤਾ ਗਿਆ। ਪੁਲਿਸ ਨੇ ਇਹਨਾਂ ਅੰਦੋਲਨਕਾਰੀਆਂ ਅਤੇ ਲਾਠੀ ਚਾਰਜ ਕੀਤਾ। ਇਸ ਦੇ ਨਤੀਜੇ ਵਜੋਂ ਲਾਲਾ ਲਾਜਪਤ ਰਾਏ ਜ਼ਖਮੀ ਹੋ ਗਏ ਅਤੇ ਬਾਅਦ ਵਿੱਚ ਉਹਨਾਂ ਦੀ ਮੌਤ ਹੋ ਗਈ। ਇਸ ਤੋਂ ਅੱਗੇ ਆਪਣੇ ਕੋਲੇ ਰਾਸ਼ਟਰੀ ਏਕਤਾ ਅਤੇ ਅਖੰਡਤਾ ਤੋਂ ਕੀ ਭਾਵ ਹੈ? ਕੀ ਅਸੀਂ ਇਸ ਉਦੇਸ਼ ਨੂੰ ਪੂਰਾ ਕਰ ਸਕਦੇ ਹਾਂ? ਤੇ ਉੱਤਰ ਆਏਗਾ ਆਪਣੇ ਕੋਲੇ, ਰਾਸ਼ਟਰੀ ਏਕਤਾ ਤੇ ਅਖੰਡਤਾ ਦਾ ਅਰਥ ਹੈ ਕਿ ਪੂਰਾ ਭਾਰਤ ਇੱਕ ਰਾਸ਼ਟਰ ਹੈ, ਦੇਸ਼ ਦੀ ਕੋਈ ਵੀ ਇਕਾਈ ਇਸ ਤੋਂ ਅਲੱਗ ਨਹੀਂ ਹੈ। ਸਾਡੇ ਸੰਵਿਧਾਨ ਨਿਰਮਾਤਾ ਰਾਸ਼ਟਰੀ ਏਕਤਾ ਦੇ ਇੱਛੁਕ ਸਨ। ਇਸ ਆਦਰਸ਼ ਨੂੰ ਸੰਵਿਧਾਨ ਦੀ ਬਿਆਲਵੀਂ ਸੋਧ ਦੁਆਰਾ ਸੰਵਿਧਾਨਕ ਦੀ ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਸ਼ਾਮਿਲ ਕੀਤਾ ਗਿਆ ਹੈ। ਇਸ ਆਦਰਸ਼ ਦੀ ਪ੍ਰਾਪਤੀ ਲਈ ਭਿੰਨ-ਭਿੰਨ ਕਾਨੂੰਨ ਬਣਾਏ ਗਏ ਹਨ। ਜੇਕਰ ਕੋਈ ਇਸ ਇਹਨਾਂ ਕਾਨੂੰਨਾਂ ਨੂੰ ਤੋੜਦਾ ਹੈ ਤਾਂ ਉਹਨੂੰ ਸਖਤ ਸਜ਼ਾ ਦਿੱਤੀ ਜਾਂਦੀ ਹੈ। ਪਰੰਤੂ ਅੱਜ ਕੁਝ ਅਸਮਾਜਿਕ ਅਤੇ ਅਲੱਗ ਅਲਗਾਵਵਾਦੀ ਤੱਤ ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਨੁਕਸਾਨ ਪਹੁੰਚਾਉਣ ਦਾ ਯਤਨ ਕਰ ਰਹੇ ਹਨ। ਕੁਝ ਵਿਰੋਧੀ ਸ਼ਕਤੀਆਂ ਵੀ ਭਾਰਤ ਦੀ ਏਕਤਾ ਨੂੰ ਭੰਗ ਕਰਨ ਦੀ ਤਾਕ ਵਿੱਚ ਰਹਿੰਦੀਆਂ ਹਨ। ਸਾਨੂੰ ਇਹਨਾਂ ਤੱਤਾਂ ਅਤੇ ਸ਼ਕਤੀਆਂ ਦੇ ਨਾਲ ਕਠੋਰਤਾ ਨਾਲ ਨਿਪਟਣਾ ਪਵੇਗਾ। ਸਾਨੂੰ ਪੂਰੀ ਆਸ ਹੈ ਕਿ ਅਸੀਂ ਆਪਣੇ ਉਦੇਸ਼ ਨੂੰ ਪ੍ਰਾਪਤ ਕਰਨ ਵਿੱਚ ਸਫਲ ਹੋਵਾਂਗੇ। ਤੇ ਇਸ ਤੋਂ ਅੱਗੇ ਸੰਸਦ ਦੇ ਵਿੱਚ ਕਾਨੂੰਨ ਕਿਵੇਂ ਬਣਦਾ ਹੈ? ਸਧਾਰਨ ਬਿੱਲ ਨੂੰ ਸੰਸਦ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਦੋਨਾਂ ਸਦਨਾਂ ਦੇ ਵਿੱਚ ਖਾਸ ਪਾਸ ਹੋਣ ਤੋਂ ਬਿੱਲ ਬਾਅਦ ਬਿੱਲ ਨੂੰ ਰਾਸ਼ਟਰ ਦੀ ਰਾਸ਼ਟਰਪਤੀ ਦੀ ਮਨਜ਼ੂਰੀ ਲਈ ਭੇਜ ਦਿੱਤਾ ਜਾਂਦਾ ਹੈ। ਰਾਸ਼ਟਰਪਤੀ ਦੇ ਦਸਤਖਤ ਹੋ ਜਾਣ ਤੇ ਬਿੱਲ ਕਾਨੂੰਨ ਬਣ ਜਾਂਦਾ ਹੈ, ਠੀਕ ਹੈ। ਇਸ ਤੋਂ ਅੱਗੇ ਆਪਣੇ ਕੋਲੇ ਇਸ ਤੋਂ ਅੱਗੇ ਹੈਗਾ ਆਪਣੇ ਕੋਲੇ ਭਾਗ ਸੱਸਾ। ਇਹਦੇ ਵਿੱਚ ਆਪਣੇ ਕੋਲੇ ਪਹਿਲਾ ਪ੍ਰਸ਼ਨ ਹੈ, ਮੁੱਕਣਯੋਗ ਸਾਧਨਾਂ ਦੀ ਵਰਤੋਂ ਸਾਨੂੰ ਸਮਝਦਾਰੀ ਅਤੇ ਸੰਕੋਚ ਨਾਲ ਕਿਉਂ ਕਰਨੀ ਚਾਹੀਦੀ ਹੈ? ਜਾਂ ਫਿਰ ਤੁਸੀਂ ਲਿਖ ਸਕਦੇ ਹੋ ਮਿੱਟੀ ਦੀ ਸਾਂਭ ਸੰਭਾਲ ਕਿਵੇਂ ਕੀਤੀ ਜਾ ਸਕਦੀ ਹੈ। ਇਸ ਤੋਂ ਅੱਗੇ ਆਪਣੇ ਕੋਲੇ ਦੂਸਰਾ ਪ੍ਰਸ਼ਨ ਹੈਗਾ, ਸਵਦੇਸ਼ੀ ਅਤੇ ਬਾਈਕਾਟ ਅੰਦੋਲਨ ਤੋਂ ਕੀ ਸਮਝਦੇ ਹੋ? ਜਾਂ ਫਿਰ ਤੁਸੀਂ ਲਿਖ ਸਕਦੇ ਹੋ ਬਿਰਸਾ ਮੁੰਡਾ ਬਾਰੇ ਕੀ ਜਾਣਦੇ ਹੋ। ਇਸ ਤੋਂ ਅੱਗੇ ਭਾਰਤ ਅਤੇ ਪਾਕਿਸਤਾਨ ਦੇ ਸਬੰਧਾਂ ਦਾ ਸੰਖੇਪ ਵਰਣਨ ਕਰੋ, ਜਾਂ ਤੁਸੀਂ ਲਿਖ ਸਕਦੇ ਹੋ ਗੁੱਟ ਨਿਰਲੇਪਤਾ ਤੇ ਨੋਟ। ਇਸ ਤੋਂ ਅੱਗੇ ਸੰਵਿਧਾਨ ਵਿੱਚ ਕਿਹੜੇ-ਕਿਹੜੇ ਮੌਲਿਕ ਅਧਿਕਾਰ ਦਰਜ ਹਨ, ਜਾਂ ਫਿਰ ਤੁਸੀਂ ਲਿਖ ਸਕਦੇ ਹੋ ਸੰਸਦ ਦੀ ਸਥਿਤੀ ਦੀ ਗਿਰਾਵਟ ਲਈ ਜ਼ਿੰਮੇਵਾਰ ਕਾਰਨ ਲਿਖੋ। ਤੇ ਆਪਣੇ ਕੋਲੇ ਪਹਿਲਾ ਜੋ ਪ੍ਰਸ਼ਨ ਹੈ ਉਹ ਹੈਗਾ, ਮਿੱਟੀ ਸਾਧਨ ਦੀ ਸਾਂਭ ਸੰਭਾਲ ਕਿਵੇਂ ਕੀਤੀ ਜਾ ਸਕਦੀ ਹੈ? ਤੇ ਮਿੱਟੀ ਦੀ ਸਾਂਭ ਸੰਭਾਲ ਹੇਠਾਂ ਲਿਖੇ ਤਰੀਕਿਆਂ ਦੇ ਨਾਲ ਕੀਤੀ ਜਾ ਸਕਦੀ ਹੈ। ਮਿੱਟੀ ਸਾਧਨ ਦੇ ਮਹੱਤਵ ਨੂੰ ਦੇਖਦੇ ਹੋਏ ਸਾਨੂੰ ਮਿੱਟੀ ਦੇ ਅਪਰਦਨ ਯਾਨੀ ਕਟਾਅ ਨੂੰ ਰੋਕਣਾ ਚਾਹੀਦਾ ਹੈ। ਨਦੀਆਂ ਤੇ ਬੰਨ੍ਹ ਬਣਾ ਕੇ ਹੜ੍ਹਾਂ ਦੇ ਪਾਣੀ ਨੂੰ ਰੋਕਣਾ ਚਾਹੀਦਾ ਹੈ। ਹੜ੍ਹਾਂ ਨੂੰ ਰੋਕਣ ਦੇ ਨਾਲ ਮਿੱਟੀ ਦਾ ਅਪਦਨ ਅਪਰਦਨ ਯਾਨੀ ਕਟਾਅ ਵੀ ਰੋਕਿਆ ਜਾ ਸਕਦਾ ਹੈ ਤੇ ਨਦੀਆਂ ਦੇ ਆਲੇ ਦੁਆਲੇ ਪਈ ਵਾਧੂ ਭੂਮੀ ਨੂੰ ਖੇਤੀਯੋਗ ਬਣਾਇਆ ਜਾ ਸਕਦਾ ਹੈ। ਵਧੇਰੇ ਪਾਣੀ ਦਾ ਨਿਕਾਸ ਕਰਕੇ ਸਿੱਲ੍ਹੇਪਣ ਯਾਨੀ ਸੇਮ ਦੀ ਸਮੱਸਿਆ ਤੋਂ ਛੁਟਕਾਰਾ ਪਾਉਣਾ ਚਾਹੀਦਾ ਹੈ। ਤੇ ਪੰਜਵਾਂ ਪੁਆਇੰਟ ਹੈ, ਖੇਤੀ ਦੇ ਗਲਤ ਤਰੀਕਿਆਂ ਦੇ ਨਾਲ ਮਿੱਟੀ ਕਮਜ਼ੋਰ ਹੁੰਦੀ ਹੈ, ਇਸ ਲਈ ਜ਼ਰੂਰੀ ਹੈ ਕਿ ਖੇਤੀ ਦੇ ਢੰਗ ਵਧੀਆ ਹੋਣ। ਤੇ ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਬਿਰਸਾ ਮੁੰਡਾ ਬਾਰੇ ਕੀ ਜਾਣਦੇ ਹੋ? ਤੇ ਇਹ ਆਪਣੇ ਕੋਲ ਅੱਠਵੀਂ ਦੇ ਵਿੱਚ ਇੱਕ ਹੀ ਪ੍ਰਸ਼ਨ ਆ ਉਹਨਾਂ ਕੋਲੇ ਬਿਰਸਾ ਮੁੰਡਾ, ਤੇ ਬਹੁਤ ਇੰਪੋਰਟੈਂਟ ਆ। ਬਿਰਸਾ ਮੁੰਡਾ ਦੇ ਵਿੱਚ ਤੁਸੀਂ ਕੀ ਲਿਖਣਾ ਆਪਣੇ ਕੋਲੇ ਦੇਖੋ, ਬਿਰਸਾ ਮੁੰਡਾ ਬਿਹਾਰ ਯਾਨੀ ਛੋਟਾ ਨਾਗਪੁਰ ਇਲਾਕਾ ਦੇ ਮੁੰਡਾ ਕਬੀਲੇ ਦੇ ਵਿਦਰੋਹ ਦਾ ਨੇਤਾ ਸੀ। ਉਹ ਇੱਕ ਸ਼ਕਤੀਸ਼ਾਲੀ ਵਿਅਕਤੀ ਸੀ। ਉਸ ਨੂੰ ਪਰਮਾਤਮਾ ਦੀ ਪਰਮਾਤਮਾ ਦਾ ਦੂਤ ਮੰਨਿਆ ਜਾਂਦਾ ਸੀ। ਉਸ ਨੇ ਉਹਨਾਂ ਗੈਰ ਕਬੀਲੇ ਲੋਕਾਂ ਦੇ ਵਿਰੁੱਧ ਧਰਨਾ ਦਿੱਤੀ ਜਿਨ੍ਹਾਂ ਨੇ ਮੁੰਡਾ ਲੋਕਾਂ ਦੀਆਂ ਜ਼ਮੀਨਾਂ ਖੋਹ ਲਈਆਂ ਸਨ। ਮੁੰਡਾ ਲੋਕ ਸ਼ਾਹੂਕਾਰਾਂ ਅਤੇ ਜ਼ਿਮੀਂਦਾਰਾਂ ਨਾਲ ਵੀ ਨਫ਼ਰਤ ਕਰਦੇ ਸਨ, ਕਿਉਂਕਿ ਉਹ ਉਹਨਾਂ ਨਾਲ ਮਾੜਾ ਸਲੂਕ ਕਰਦੇ ਸਨ। ਬਿਰਸਾ ਮੁੰਡਾ ਨੇ ਮੁੰਡਾ ਕਿਸਾਨਾਂ ਨੂੰ ਕਿਹਾ ਕਿ ਉਹ ਜ਼ਿਮੀਂਦਾਰਾਂ ਦਾ ਕਿਰਾਇਆ ਚੁਕਾਉਣ ਤੋਂ ਇਨਕਾਰ ਕਰ ਦੇਣ। ਤੇ ਛੋਟਾ ਨਾਗਪੁਰ ਪ੍ਰਦੇਸ਼ ਵਿੱਚ ਮੁੰਡਾ ਲੋਕਾਂ ਨੇ ਅੰਗਰੇਜ਼ ਅਧਿਕਾਰੀਆਂ, ਮਿਸ਼ਨਰੀਆਂ ਅਤੇ ਪੁਲਿਸ ਸਟੇਸ਼ਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ, ਪਰ ਅੰਗਰੇਜ਼ਾਂ ਨੇ ਬਿਰਸਾ ਮੁੰਡਾ ਨੂੰ ਗ੍ਰਿਫਤਾਰ ਕਰ ਲਿਆ ਤੇ ਉਸਦੇ ਵਿਦਰੋਹ ਨੂੰ ਦਬਾ ਦਿੱਤਾ। ਇਸ ਤੋਂ ਅੱਗੇ ਹੈਗਾ ਆਪਣੇ ਕੋਲੇ, ਗੁੱਟ ਨਿਰਲੇਪਤਾ ਲਹਿਰ ਦੀ ਪਹਿਲੀ ਕਾਨਫਰੰਸ ਕਦੋਂ ਅਤੇ ਕਿੱਥੇ ਹੋਈ? ਇਹ ਨਹੀਂ ਕਰਨਾ ਆਪਾਂ, ਤੇ ਆਪਾਂ ਕਰਨਾ ਗੁੱਟ ਨਿਰਲੇਪਤਾ ਤੇ ਨੋਟ, ਠੀਕ ਹੈ। ਤੇ ਇਹਦੇ ਵਿੱਚ ਆਪਣੇ ਕੋਲ ਦੇਖੋ, ਦੂਸਰੇ ਵਿਸ਼ਵ ਯੁੱਧ ਦੇ ਤੁਰੰਤ ਬਾਅਦ ਸੰਸਾਰ ਦੋ ਗੁੱਟਾਂ ਦੇ ਵਿੱਚ ਵੰਡਿਆ ਗਿਆ ਸੀ। ਇੱਕ ਗੁੱਟ ਦਾ ਨੇਤਾ ਅਮਰੀਕਾ ਸੀ।
ਇਸ ਨੂੰ ਪੱਛਮੀ ਬਲਾਕ ਕਿਹਾ ਜਾਂਦਾ ਸੀ। ਦੂਸਰੇ ਗੁੱਟ ਦਾ ਨੇਤਾ ਰੂਸ ਸੀ। ਇਹਨਾਂ ਵਿਚਾਲੇ ਭਿਆਨਕ ਠੰਡਾ ਯੁੱਧ ਚੱਲਣ ਲੱਗਾ। ਨਾਟੋ ਅਤੇ ਵਾਰਸਾ ਪੈਕਟ ਜਿਹੀਆਂ ਸੈਨਿਕ ਸੰਧੀਆਂ ਅਤੇ ਸਮਝੌਤਿਆਂ ਨੇ ਵਾਤਾਵਰਣ ਨੂੰ ਹੋਰ ਵੀ ਵਧੇਰੇ ਤਣਾਅਪੂਰਨ ਬਣਾ ਦਿੱਤਾ। ਭਾਰਤ ਆਪਣੀ ਰੱਖਿਆ ਦੇ ਲਈ ਕਿਸੇ ਵੀ ਗੁੱਟ ਵਿੱਚ ਸ਼ਾਮਿਲ ਨਹੀਂ ਹੋਣਾ ਚਾਹੁੰਦਾ ਸੀ। ਇਸ ਲਈ ਭਾਰਤ ਨੇ ਦੂਸਰੇ ਦੇਸ਼ਾਂ ਦੇ ਨਾਲ ਮਿਲ ਕੇ ਗੁੱਟ ਨਿਰਲੇਪ ਲਹਿਰ ਸ਼ੁਰੂ ਕੀਤੀ। ਇਸ ਅੰਦੋਲਨ ਦੇ ਪਿਤਾਮਾ ਪੰਡਿਤ ਜਵਾਹਰ ਲਾਲ ਨਹਿਰੂ, ਯੂਗੋਸਲਾਵੀਆ ਦੇ ਰਾਸ਼ਟਰਪਤੀ ਟੀਟੋ ਅਤੇ ਮਿਸਰ ਦੇ ਰਾਸ਼ਟਰਪਤੀ ਨਾਸਿਰ ਸਨ। ਗੁੱਟ ਨਿਰਲੇਪਤਾ ਅੰਦੋਲਨ ਉੱਨੀ ਸੌ ਇਕਾਹਠ ਈਸਵੀ ਦੇ ਵਿੱਚ ਆਰੰਭ ਹੋਈ। ਇਹ ਪੰਚਸ਼ੀਲ ਦੇ ਸਿਧਾਂਤਾਂ ਉੱਤੇ ਆਧਾਰਿਤ ਸੀ। ਭਾਰਤ ਦੀ ਇਸ ਤਰ੍ਹਾਂ ਇਸ ਭਾਰਤ ਦੀ ਤਰ੍ਹਾਂ ਇਸ ਦੇ ਸਾਰੇ ਮੈਂਬਰ ਕਿਸੇ ਵੀ ਸ਼ਕਤੀ ਗੁੱਟ ਵਿੱਚ ਸ਼ਾਮਿਲ ਹੋਣਾ ਨਹੀਂ ਚਾਹੁੰਦੇ ਸਨ। ਇਸ ਦਾ ਪਹਿਲਾ ਸੰਮੇਲਨ ਉੱਨੀ ਸੌ ਇਕਾਹਠ ਈਸਵੀ ਨੂੰ ਬੈਲਗ੍ਰੇਡ ਵਿੱਚ ਹੋਇਆ। ਆਰੰਭ ਦੇ ਵਿੱਚ ਪੱਚੀ ਦੇਸ਼ ਇਸ ਦੇ ਮੈਂਬਰ ਬਣੇ, ਪਰੰਤੂ ਅੱਜ ਸੌ ਤੋਂ ਅਧਿਕ ਦੇਸ਼ ਇਸ ਦੇ ਮੈਂਬਰ ਹਨ। ਇਸ ਤੋਂ ਅੱਗੇ ਸੰਵਿਧਾਨ ਦੇ ਵਿੱਚ ਕਿਹੜੇ-ਕਿਹੜੇ ਮੌਲਿਕ ਅਧਿਕਾਰ ਦਰਜ ਹਨ? ਤੇ ਸੰਵਿਧਾਨ ਦੇ ਵਿੱਚ ਹੇਠਾਂ ਲਿਖੇ ਮੌਲਿਕ ਅਧਿਕਾਰ ਸ਼ਾਮਿਲ ਹਨ। ਸਭ ਤੋਂ ਪਹਿਲਾਂ ਸਮਾਨਤਾ ਦਾ ਅਧਿਕਾਰ, ਸੁਤੰਤਰਤਾ ਦਾ ਅਧਿਕਾਰ, ਸ਼ੋਸ਼ਣ ਦਾ ਅਧਿਕਾਰ, ਧਾਰਮਿਕ ਸੁਤੰਤਰਤਾ ਦਾ ਅਧਿਕਾਰ, ਸੰਸਕ੍ਰਿਤਿਕ ਅਤੇ ਸਿੱਖਿਆ ਸੰਬੰਧੀ ਅਧਿਕਾਰ, ਸੰਬੰਧ ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ ਤੇ ਸਿੱਖਿਆ ਦਾ ਅਧਿਕਾਰ। ਤੇ ਇਸ ਦੇ ਨਾਲ ਆਪਣਾ ਭਾਗ ਸੱਸਾ ਵੀ ਖਤਮ ਹੁੰਦਾ ਹੈ। ਤੇ ਭਾਗ ਹਾਹੇ ਦੇ ਵਿੱਚ ਆਪਣੇ ਕੋਲੇ ਬੇਟਾ ਪੈਰੇ ਆਉਣਗੇ। ਪੈਰੇ ਦੇ ਵਿੱਚੋਂ ਤੁਹਾਨੂੰ ਤਿੰਨ ਪ੍ਰਸ਼ਨ ਨੀਚੇ ਦੇ ਗਏ ਦਿੱਤੇ ਗਏ ਹਨ। ਇਸ ਤੋਂ ਅੱਗੇ ਇੱਕ ਹੋਰ ਪੈਰਾ ਹੈ, ਇਸ ਪੈਰੇ ਨੂੰ ਵੀ ਪੜ੍ਹ ਕੇ ਤੁਹਾਨੂੰ ਤਿੰਨ ਪ੍ਰਸ਼ਨ ਹੋਰ ਨੀਚੇ ਦਿੱਤੇ ਗਏ ਹਨ ਤੇ ਇਹਨਾਂ ਨੂੰ ਤੁਸੀਂ ਸੋਲਵ ਕਰ ਲੈਣਾ ਹੈ। ਤੇ ਇੱਕ ਵਾਰ ਆਪਾਂ ਪੈਰੇ ਨੂੰ ਪੜ੍ਹ ਲੈਂਦੇ ਹਾਂ। ਦੇਖੋ, ਉੱਨੀਵੀਂ ਸਦੀ ਦੇ ਸ਼ੁਰੂ ਵਿੱਚ ਭਾਰਤੀ ਸਮਾਜ ਦੇ ਵਿੱਚ ਔਰਤਾਂ ਦੀ ਸਥਿਤੀ ਤਰਸਯੋਗ ਸੀ। ਪਹਿਲਾਂ ਤਾਂ ਦੇਖੋ, ਸਤੀ ਪ੍ਰਥਾ ਤੋਂ ਤੁਸੀਂ ਕੀ ਸਮਝਦੇ ਹੋ? ਸਤੀ ਪ੍ਰਥਾ, ਜਿਸ ਵਿੱਚ ਵਿਧਵਾਵਾਂ ਨੂੰ ਆਪਣੇ ਪਤੀ ਦੀ ਮੌਤ ਤੋਂ ਬਾਅਦ ਚਿਤਾ ਵਿੱਚ ਜਲਣ ਲਈ ਮਜਬੂਰ ਕੀਤਾ ਜਾਂਦਾ ਸੀ, ਸਮਾਜ ਵਿੱਚ ਇੱਕ ਭਿਆਨਕ ਰਿਵਾਜ ਸੀ। ਤੇ ਤੁਸੀਂ ਪਹਿਲੇ ਦਾ ਆਨਸਰ ਤੁਸੀਂ ਕੀ ਲਿਖਣਾ? ਇੱਥੋਂ ਤੋਂ ਲੈ ਕੇ ਇੱਥੋਂ ਤੱਕ, ਜੋ ਕਿ ਆਪਣਾ ਪਹਿਲਾ ਆਊਗਾ, ਠੀਕ ਹੈ। ਤੇ ਇਸ ਤੋਂ ਅੱਗੇ ਆਪਣੇ ਕੋਲ ਸਤੀ ਪ੍ਰਥਾ ਦੇ ਔਰਤਾਂ ਦੇ ਜੀਵਨ ਉੱਤੇ ਕੀ ਪ੍ਰਭਾਵ ਸਨ? ਇਹ ਪ੍ਰਥਾ ਨਾ ਸਿਰਫ ਔਰਤਾਂ ਦੇ ਜੀਵਨ ਨੂੰ ਖਤਮ ਕਰਦੀ, ਸਗੋਂ ਸਮਾਜ ਦੇ ਵਿੱਚ ਉਹਨਾਂ ਦੀ ਮਹੱਤਤਾ ਨੂੰ ਵੀ ਉਹਨਾਂ ਦੀ ਮਹੱਤਤਾ ਨੂੰ ਵੀ ਨਕਾਰਦੀ ਸੀ। ਰਾਜ ਰਾਜਾ ਰਾਮ ਮੋਹਨ ਰਾਏ ਨੇ ਇਸ ਅਨਿਆਂ ਦੇ ਵਿਰੁੱਧ ਆਵਾਜ਼ ਉਠਾਈ। ਉਹਨਾਂ ਨੇ ਲੋਕਾਂ ਨੂੰ ਸਮਝਾਇਆ ਕਿ ਸਤੀ ਪ੍ਰਥਾ ਮਨੁੱਖੀ ਅਧਿਕਾਰਾਂ ਦੇ ਅਨੁਕੂਲ ਨਹੀਂ ਹੈ। ਉਹਨਾਂ ਨੇ ਅੰਗਰੇਜ਼ ਸਰਕਾਰ ਦੇ ਨਾਲ ਮਿਲ ਕੇ ਅਠਾਰਾਂ ਸੌ ਉਨੱਤੀ ਦੇ ਵਿੱਚ ਸਤੀ ਪ੍ਰਥਾ ਨੂੰ ਗੈਰ ਕਾਨੂੰਨੀ ਘੋਸ਼ਿਤ ਕੀਤਾ। ਇਸ ਸੁਧਾਰ ਨੇ ਅੰਗਰੇਜ਼ਾਂ ਔਰਤਾਂ ਨੂੰ ਇੱਕ ਨਵਾਂ ਜੀਵਨ ਦਿੱਤਾ ਅਤੇ ਸਮਾਜ ਦੇ ਵਿੱਚ ਉਹਨਾਂ ਦੀ ਸੁਰੱਖਿਆ ਲਈ ਸੁਰੱਖਿਆ ਨੂੰ ਮਜ਼ਬੂਤ ਕੀਤਾ। ਰਾਜਾ ਰਾਮ ਮੋਹਨ ਰਾਏ ਨੇ ਔਰਤਾਂ ਦੀ ਸਿੱਖਿਆ ਅਤੇ ਸਮਾਜਿਕ ਸਮਾਨਤਾ ਦੀ ਵੀ ਵਕਾਲਤ ਕੀਤੀ, ਜਿਸ ਨੇ ਔਰਤਾਂ ਦੇ ਅਧਿਕਾਰਾਂ ਨੂੰ ਮੁੜ ਪਰਿਭਾਸ਼ਿਤ ਕਰਨ ਵਿੱਚ ਮਦਦ ਕੀਤੀ। ਤੇ ਦੂਸਰੇ ਦਾ ਆਨਸਰ ਤੁਸੀਂ ਕੀ ਲਿਖਣਾ ਆ? ਇਸ ਇਹ ਪ੍ਰਥਾ ਨਾ ਸਿਰਫ ਔਰਤਾਂ ਦੇ ਜੀਵਨ ਨੂੰ ਖਤਮ ਕਰਦੀ, ਸਗੋਂ ਉਹਨਾਂ ਦੀ ਮਹੱਤਤਾ ਨੂੰ ਵੀ ਨਕਾਰਦੀ ਸੀ। ਤੇ ਤੁਸੀਂ ਕੀ ਲਿਖਣਾ? ਔਰਤਾਂ ਦੇ ਜੀਵਨ ਨੂੰ ਖਤਮ ਕਰਦੀ ਸੀ, ਠੀਕ ਹੈ, ਤੇ ਉਹਨਾਂ ਦੀ ਮਹੱਤਤਾ ਨੂੰ ਵੀ ਨਕਾਰਦੀ ਸੀ।
ਠੀਕ ਹੈ, ਇੰਨਾ ਦੋ ਪੁਆਇੰਟ ਜੇ ਲਿਖ ਦਿਓ ਤੇ ਵਧੀਆ ਆਨਸਰ ਬਣ ਜਾਊਗਾ ਤੁਹਾਡਾ। ਇਸ ਤੋਂ ਅੱਗੇ, ਰਾਜਾ ਰਾਮ ਮੋਹਨ ਰਾਏ ਨੇ ਸਮਾਜਿਕ ਬੁਰਾਈਆਂ ਖਤਮ ਕਰਨ ਦੇ ਲਈ ਪਾਏ ਯੋਗਦਾਨ ਬਾਰੇ ਲਿਖੋ। ਤੇ ਇੱਥੋਂ ਤੁਸੀਂ ਦੇਖ ਸਕਦੇ ਹੋ, ਪਹਿਲਾਂ ਤਾਂ ਇਹ ਉਹਨਾਂ ਨੇ ਅੰਗਰੇਜ਼ ਸਰਕਾਰ ਦੇ ਨਾਲ ਮਿਲ ਕੇ ਅਠਾਰਾਂ ਸੌ ਉਨੱਤੀ ਈਸਵੀ ਦੇ ਵਿੱਚ ਸਤੀ ਪ੍ਰਥਾ ਨੂੰ ਗੈਰ ਕਾਨੂੰਨੀ ਘੋਸ਼ਿਤ ਕੀਤਾ। ਠੀਕ ਹੈ, ਤੇ ਉਹਨਾਂ ਨੇ ਇਸ ਸੁਧਾਰ ਨੇ ਔਰਤਾਂ ਨੂੰ ਇੱਕ ਨਵਾਂ ਜੀਵਨ ਦਿੱਤਾ ਤੇ ਸਮਾਜ ਦੇ ਵਿੱਚ ਉਹਨਾਂ ਦੀ ਸੁਰੱਖਿਆ ਨੂੰ ਮਜ਼ਬੂਤ ਕੀਤਾ। ਤੇ ਤੁਸੀਂ ਲਿਖ ਸਕਦੇ ਹੋ, ਉਹਨਾਂ ਨੇ ਔਰਤਾਂ ਨੂੰ ਸਮਾਜ ਦੇ ਵਿੱਚ ਉਹਨਾਂ ਦੀ ਜਿਹੜੀ ਔਰਤਾਂ ਦੀ ਸੁਰੱਖਿਆ ਸੀ ਉਹਨਾਂ ਨੂੰ ਮਜ਼ਬੂਤ ਕੀਤਾ, ਇਹ ਦੂਸਰਾ ਪੁਆਇੰਟ। ਤੇ ਰਾਜਾ ਰਾਮ ਮੋਹਨ ਰਾਏ ਨੇ ਔਰਤਾਂ ਦੀ ਸਿੱਖਿਆ, ਸਮਾਜਿਕ ਸਮਾਨਤਾ ਨੂੰ ਵੀ ਦੀ ਵੀ ਵਕਾਲਤ ਕੀਤੀ। ਠੀਕ ਹੈ, ਤੇ ਤੀਸਰਾ ਪੁਆਇੰਟ ਇਹ ਤੁਸੀਂ ਲਿਖ ਸਕਦੇ ਹੋ। ਮਤਲਬ ਬਹੁਤ ਸੌਖਾ ਪੈਰਾ ਆ ਤੇ ਇਹਦੇ ਨਾਲ ਆਪਣਾ ਇਹ ਪੈਰਾ ਖਤਮ ਹੁੰਦਾ। ਇਸ ਤੋਂ ਅੱਗੇ, ਆਰਥਿਕ ਅਸਮਾਨਤਾ ਦੇ ਕੀ ਨੁਕਸਾਨ ਹਨ? ਠੀਕ ਹੈ, ਆਰਥਿਕ ਅਸਮਾਨਤਾ ਦਾ ਅਰਥ ਹੈ ਕੁਝ ਲੋਕਾਂ ਦੇ ਕੋਲ ਬਹੁਤ ਜ਼ਿਆਦਾ ਧਨ ਹੋਣਾ ਤੇ ਬਾਕੀਆਂ ਦੇ ਕੋਲ ਬੁਨਿਆਦੀ ਜ਼ਰੂਰਤਾਂ ਦੀ ਕਮੀ। ਇਹ ਅਸਮਾਨਤਾ ਸਿਰਫ ਆਮਦਨ ਤੱਕ ਸੀਮਤ ਨਹੀਂ, ਸਗੋਂ ਸਿੱਖਿਆ, ਸਿਹਤ, ਰੁਜ਼ਗਾਰ ਤੇ ਜੀਵਨ ਦੇ ਮੌਕਿਆਂ ਤੇ ਵੀ ਪ੍ਰਭਾਵ ਪੈਂਦੀ ਹੈ, ਠੀਕ ਹੈ, ਪਾਉਂਦੀ ਹੈ। ਠੀਕ ਹੈ, ਜਦੋਂ ਸਮਾਜ ਦੇ ਵਿੱਚ ਕੁਝ ਲੋਕ ਵਿਲਾਸਤਾ ਦੀ ਜ਼ਿੰਦਗੀ ਜੀ ਰਹੇ ਹੁੰਦੇ ਹਨ ਤੇ ਹੋਰ ਲੋਕ ਦਿਨ ਰਾਤ ਮਿਹਨਤ ਕਰਕੇ ਵੀ ਆਪਣੀਆਂ ਜ਼ਰੂਰਤਾਂ ਪੂਰੀਆਂ ਨਹੀਂ ਕਰ ਸਕਦੇ, ਤਾਂ ਇਹ ਅਸਮਾਨਤਾਵਾਂ ਸਮਾਜਿਕ ਤਣਾਅ ਪੈਦਾ ਕਰਦੀਆਂ ਹਨ। ਠੀਕ ਹੈ, ਇਹ 'ਚੋਂ ਤੁਸੀਂ ਲਈ ਦੇਖ ਸਕਦੇ ਹੋ। ਇਹ ਪੈਰਾ ਐਕਚੁਅਲ ਦੇ ਵਿੱਚ ਮੈਂ ਵੀ ਪੇਪਰ ਸੋਲਵ ਕਰਨ ਤੋਂ ਪਹਿਲਾਂ ਨਹੀਂ ਪੜ੍ਹਿਆ, ਤੇ ਆਪਾਂ ਤੁਹਾਡੇ ਦੇ ਨਾਲ ਤੁਹਾਡੇ ਨਾਲ ਤੁਹਾਨੂੰ ਐਵੇਂ ਨਾ ਲੱਗੇ ਹਨਾ ਸਾਡੇ ਤੇ ਹੀ ਬੋਝ ਆ, ਤੇ ਆਪਾਂ ਵੀ ਤੁਹਾਡੇ ਦੇ ਨਾਲ ਹੀ ਹਨਾ ਇਹਨੂੰ ਸੋਲਵ ਕਰਨਾ ਮੈਂ ਵੀ। ਤੇ ਤੁਸੀਂ ਇਹਦੇ ਵਿੱਚੋਂ ਲਿਖ ਸਕਦੇ ਹੋ ਕੀ ਨੁਕਸਾਨ, ਇੱਥੋਂ ਤੋਂ ਲੈ ਕੇ ਇੱਥੋਂ ਤੱਕ ਪਹਿਲੇ ਦਾ ਆਨਸਰ। ਠੀਕ ਹੈ, ਤੇ ਹੋਰ ਆਪਣੇ ਕੋਲੇ ਮੈਂ ਤੁਹਾਨੂੰ ਦੱਸਾਂ ਨਾ, ਇੱਥੋਂ ਤੋਂ ਲੈ ਕੇ ਕੋਈ ਵੀ ਲਾਈਨਾਂ ਲਿਖੀ ਚੱਲੋ, ਬਸ ਤੁਹਾਡਾ ਆਨਸਰ ਬਣ ਜਾਣਾ। ਇਸ ਤੋਂ ਅੱਗੇ, ਆਰਥਿਕ ਨਿਆਂ ਦੇ ਬਿਨਾਂ ਸਮਾਜਿਕ ਨਿਆਂ ਅਸੰਭਵ ਹੈ, ਇਸ ਵਾਕ ਦਾ ਅਰਥ ਸਮਝਾਓ। ਇਹ ਆਪਣੇ ਕੋਲ ਲਾਈਨ ਕਿੱਥੇ ਪਈ ਆ? ਸਰਕਾਰ ਵੱਲੋਂ ਆਰਥਿਕ ਅਸਮਾਨਤਾ ਨੂੰ ਘਟਾਉਣ ਦੇ ਲਈ ਕਈ ਯੋਜਨਾ ਚਲਾਈਆਂ ਜਾਂਦੀਆਂ ਹਨ, ਜਿਵੇਂ ਕਿ ਮਗਨਰੇਗਾ, ਮੁਫਤ ਅਨਾਜ ਅਤੇ ਸਿੱਖਿਆ ਦੇ ਲਈ ਆਰਥਿਕ ਮਦਦ ਆਦਿ। ਪਰ ਇਹ ਯੋਜਨਾਵਾਂ ਤਦ ਹੀ ਸਫਲ ਹੋ ਸਕਦੀਆਂ ਹਨ ਜਦੋਂ ਉਹਨਾਂ ਦੀ ਲਾਗੂ ਕਰਨ ਦੀ ਪ੍ਰਕਿਰਿਆ ਪਾਰਦਰਸ਼ੀ ਹੋਵੇ ਤੇ ਲੋਕਾਂ ਤੱਕ ਪਹੁੰਚ ਬਣੇ। ਆਰਥਿਕ ਨਿਆਂ ਦੇ ਬਿਨਾਂ ਸਮਾਜਿਕ ਨਿਆਂ ਅਸੰਭਵ ਹੈ।
ਜਿਹੜਾ ਦੇਖੋ ਆਪਣੇ ਕੋਲੇ, ਤੇ ਤੁਸੀਂ ਦੇਖ ਸਕਦੇ ਹੋ ਹੁਣ ਜਿਹੜਾ ਤਾਂ ਪਹਿਲਾ ਪ੍ਰਸ਼ਨ ਸੀ ਉਹਦਾ ਐਕਚੁਅਲ ਦੇ ਵਿੱਚ ਆਨਸਰ ਇਹ ਹੈ, ਠੀਕ ਹੈ। ਜੇ ਤੁਸੀਂ ਵਧੀਆ ਨੰਬਰ ਲੈਣੇ ਆ ਤਾਂ ਦੋ ਨੰਬਰਾਂ ਦਾ ਤੁਹਾਡਾ ਇਹ ਆਨਸਰ। ਜ਼ਰੂਰੀ ਨਹੀਂ ਤੁਸੀਂ ਜਮਾਂ ਹੀ ਪੈਰੇ ਵਾਲਾ ਚੇਪਣਾ, ਉਹਦੇ ਨਾਲ ਮਿਲਦਾ ਜੁਲਦਾ ਕੀ ਤੁਹਾਨੂੰ ਪੈਰੇ ਦੇ ਵਿੱਚ ਸਮਝ ਆਇਆ, ਤੁਹਾਡੀ ਗੱਲ ਉਹ ਬਣਨੀ ਚਾਹੀਦੀ ਹੈ, ਠੀਕ ਹੈ। ਪੈਰੇ ਦੇ ਪ੍ਰਸ਼ਨਾਂ ਦੇ ਉੱਤਰ ਦੇ ਵਿੱਚ ਪਹਿਲੇ ਤਾਂ ਤੁਸੀਂ ਇਸ ਤਰ੍ਹਾਂ ਲਿਖਣਾ, ਇਹਨੂੰ ਵੀ ਤੁਸੀਂ ਰੱਟਾ ਨਹੀਂ ਮਾਰਨਾ, ਜੋ ਤੁਹਾਨੂੰ ਇਹਦੇ ਵਿੱਚੋਂ ਸਮਝ ਆਇਆ ਨਾ ਕੀ ਕੀ ਨੁਕਸਾਨ ਹੋ ਸਕਦੇ ਤੇ ਉਹ ਚੀਜ਼ ਤੁਸੀਂ ਲਿਖਣੀ ਆ, ਠੀਕ ਹੈ। ਇਸ ਤੋਂ ਅੱਗੇ ਆਰਥਿਕ ਨਿਆਂ ਦੇ ਬਿਨਾਂ ਸਮਾਜਿਕ ਨਿਆਂ ਵੀ ਅਸੰਭਵ ਹੈ, ਇਹ ਵਾਕ ਦਾ ਅਰਥ ਆਪਾਂ ਸਮਝਾਉਣਾ ਸੀ। ਇਹ 'ਚ ਦੇਖੋ, ਇਸ ਵਾਕ ਦਾ ਅਰਥ ਹੈ ਕਿ ਜਦ ਤੱਕ ਲੋਕਾਂ ਨੂੰ ਆਰਥਿਕ ਤੌਰ ਤੇ ਬਰਾਬਰੀ ਨਹੀਂ ਮਿਲਦੀ ਤਦ ਤੱਕ ਸਮਾਜ ਦੇ ਵਿੱਚ ਨਿਆਂ ਸਥਾਪਿਤ ਨਹੀਂ ਹੋ ਸਕਦਾ। ਜੇ ਲੋਕਾਂ ਦੇ ਕੋਲ ਬੁਨਿਆਦੀ ਜ਼ਰੂਰਤਾਂ, ਸਿੱਖਿਆ, ਸਿਹਤ ਤੇ ਰੁਜ਼ਗਾਰ ਦੇ ਮੌਕੇ ਨਹੀਂ ਹੋਣਗੇ ਤਾਂ ਉਹ ਸਮਾਜਿਕ ਤੌਰ ਤੇ ਵੀ ਪਿੱਛੇ ਰਹਿਣਗੇ। ਇਸ ਲਈ ਜਿਹੜਾ ਆਰਥਿਕ ਨਿਆਂ ਸਮਾਜਿਕ ਨਿਆਂ ਲਈ ਜ਼ਰੂਰੀ ਹੈ। ਆਰਥਿਕ ਸਮਝਦੇ ਹੀ ਹੋ ਨਾ, ਜਿਹੜੀਆਂ ਆਪਣੀਆਂ ਲੋੜਾਂ, ਜਿਵੇਂ ਕਿ ਆਪਣੇ ਆਪਣੇ ਪੈਸੇ ਨਾਲ ਸੰਬੰਧਿਤ ਵੀ ਆਪਾਂ ਆਪਣੀਆਂ ਲੋੜਾਂ ਪੂਰੀਆਂ ਕਰ ਪਾ ਰਹੇ ਹਾਂ ਜਾਂ ਨਹੀਂ, ਠੀਕ ਹੈ, ਉਹ ਚੀਜ਼ਾਂ ਨੂੰ ਕਹਿ ਰਹੇ ਇਹਦੇ ਵਿੱਚ। ਇਸ ਤੋਂ ਅੱਗੇ ਆਰਥਿਕ ਅਸਮਾਨਤਾਵਾਂ ਨੂੰ ਘਟਾਉਣ ਦੇ ਲਈ ਸਰਕਾਰ ਵੱਲੋਂ ਕੀ ਉਪਾਅ ਦਿੱਤੇ ਗਏ ਹਨ, ਠੀਕ ਹੈ। ਆਰਥਿਕ ਅਸਮਾਨਤਾਵਾਂ ਨੂੰ ਘਟਾਉਣ ਦੇ ਲਈ ਸਰਕਾਰ ਵੱਲੋਂ ਆਹ ਜਿਹੜੇ ਮਗਨਰੇਗਾ, ਮੁਫਤ ਅਨਾਜ ਦੀ ਵੰਡ ਅਤੇ ਸਿੱਖਿਆ ਦੇ ਲਈ ਆਰਥਿਕ ਮਦਦ ਵਰਗੀਆਂ ਯੋਜਨਾਵਾਂ ਚਲਾਈਆਂ ਜਾ ਰਹੀਆਂ ਹਨ। ਤੇ ਇਹ ਯੋਜਨਾਵਾਂ ਗਰੀਬ ਵਰਗ ਦੀ ਮਦਦ ਕਰਨ ਅਤੇ ਉਹਨਾਂ ਦੀ ਆਰਥਿਕ ਸਥਿਤੀ ਸੁਧਾਰਨ ਦੇ ਲਈ ਬਣਾਈਆਂ ਗਈਆਂ ਹਨ, ਠੀਕ ਹੈ। ਤੇ ਜਿਹੜਾ ਤੀਸਰੇ ਦਾ ਆਨਸਰ ਹੈ, ਓਕੇ, ਤੇ ਇਹ ਹੈਗਾ ਆਪਣੇ ਕੋਲੇ ਸਰਕਾਰ ਵੱਲੋਂ ਆਰਥਿਕ ਅਸਮਾਨਤਾਵਾਂ ਨੂੰ ਘਟਾਉਣ ਦੇ ਲਈ ਯੋਜਨਾਵਾਂ ਚਲਾਈਆਂ ਗਈਆਂ ਹਨ, ਜਿਵੇਂ ਮਨਰੇਗ ਮਗਨਰੇਗਾ, ਮੁਫਤ ਅਨਾਜ ਅਤੇ ਸਿੱਖਿਆ ਦੀ ਆਰਥਿਕ ਮਦਦ ਆਦਿ, ਠੀਕ ਹੈ। ਤੇ ਇੰਨਾ ਤੁਸੀਂ ਆਨਸਰ ਲਿਖ ਸਕਦੇ ਹੋ। ਇਹ ਤੋਂ ਅੱਗੇ ਹੈਗਾ ਆਪਣੇ ਕੋਲੇ ਭਾਗ ਕੱਕਾ। ਇਹਦੇ ਵਿੱਚ ਆਪਣੇ ਕੋਲੇ ਹੇਠਾਂ ਲਿਖਿਆਂ ਦੇ ਵਿੱਚੋਂ ਕੋਈ ਸੱਤ ਸਥਾਨ ਭਾਰਤ ਦੇ ਨਕਸ਼ੇ ਵਿੱਚ ਤੁਸੀਂ ਫਿਲ ਕਰਨੇ ਹੈ। ਇਹਦੇ ਵਿੱਚ ਦੇਖੋ, ਭਾਰਤ ਦੇ ਉੱਤਰੀ ਮੈਦਾਨ, ਬ੍ਰਹਮਪੁੱਤਰ ਦਰਿਆ, ਲਾਲ ਮਿੱਟੀ ਦਾ ਖੇਤਰ, ਅਬਰਕ ਵਾਲਾ ਖੇਤਰ, ਚਾਹ ਪੈਦਾ ਕਰਨ ਵਾਲਾ ਰਾਜ, ਕਪਾਹ ਪੈਦਾ ਕਰਨ ਵਾਲਾ ਰਾਜ, ਠੀਕ ਹੈ, ਮੈਂਗਨੀਜ਼ ਦਾ ਕੋਈ ਇੱਕ ਖੇਤਰ, ਕਾਲੀ ਮਿੱਟੀ ਵਾਲਾ ਖੇਤਰ, ਕੋਲਾ ਪੈਦਾ ਕਰਨ ਵਾਲਾ ਇੱਕ ਰਾਜ, ਜਲੋੜ੍ਹੀ ਮਿੱਟੀ ਵਾਲਾ ਖੇਤਰ। ਇਹ ਤੋਂ ਅੱਗੇ ਹੈਗਾ ਆਪਣੇ ਕੋਲੇ ਕੋਈ ਹੇਠਾਂ ਲਿਖਿਆਂ ਦੇ ਵਿੱਚੋਂ ਤਿੰਨ ਸਥਾਨ ਭਾਰਤ ਦੇ ਨਕਸ਼ੇ ਵਿੱਚ ਭਰਨੇ ਆ। ਰਈਆ ਰਈਅਤਵਾੜੀ ਪ੍ਰਬੰਧ ਵਾਲਾ ਇੱਕ ਰਾਜ, ਸਥਾਈ ਬੰਦੋਬਸਤ ਨਾ ਵਾਲਾ ਇੱਕ ਰਾਜ, ਮੇਰਠ, ਦਿੱਲੀ ਤੇ ਕਾਨਪੁਰ। ਇਹਦੇ ਨਾਲ ਬੇਟਾ ਆਪਣਾ ਜੋ ਤੁਹਾਡਾ ਪ੍ਰੀ ਬੋਰਡ ਪ੍ਰੀਖਿਆ ਦਾ ਅੱਠਵੀਂ ਕਲਾਸ ਦੇ ਲਈ ਜੋ ਤੁਹਾਡਾ ਪੇਪਰ ਹੋਇਆ ਹੋਣਾ ਆ, ਠੀਕ ਹੈ, ਐਸਐਸਟੀ ਦਾ, ਉਹ ਆਪਾਂ ਸੋਲਵ ਕਰ ਲਿਆ ਆ। ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ ਤਾਂ ਬੇਟਾ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਫਾਈਨਲ ਐਗਜ਼ਾਮਸ ਦੀ ਤਿਆਰੀ ਵੀ ਤੁਹਾਨੂੰ ਇਸੇ YouTube channel ਤੇ ਕਰਵਾਈ ਜਾਊਗੀ। ਤੇ ਜਲਦੀ ਤੋਂ ਜਲਦੀ ਆਪਾਂ ਛੱਤੀ ਕੇ ਦੇ ਆਪਾਂ ਨੇੜੇ ਲੈ ਕੇ ਜਾਣੇ ਆ ਸਬਸਕ੍ਰਾਈਬਸ, ਠੀਕ ਹੈ।